ਧੰਨ Baba Shri Chand Ji. ਇੱਕ ਵਿਅਕਤੀ ਪਰਮਾਤਮਾ ਦੀ Bhagti ਵਿੱਚ ਬੈਠਿਆ ਅਤੇ ਕਈ ਸਾਲ ਬੀਤੇ। ਇੱਕ ਦਿਨ ਉਸ ਨੂੰ ਪਰਮਾਤਮਾ ਨੇ ਦਰਸ਼ਨ ਦਿੱਤੇ ਅਤੇ ਪਰਮਾਤਮਾ ਨੇ ਉਸ ਨੂੰ ਕਿਹਾ, ਮੰਗੋ, ਕੀ ਮੰਗਦੇ ਹੋ? ਉਸ ਵਿਅਕਤੀ ਨੇ ਪਰਮਾਤਮਾ ਨੂੰ ਕਿਹਾ ਕਿ ਮੈਨੂੰ ਅਜਿਹੀ ਸ਼ਕਤੀ ਚਾਹੀਦੀ ਹੈ ਕਿ ਮੈਂ ਜਿਸ ਨਾਲ ਲੋਕਾਂ ਦੇ ਕੀਤੇ ਹੋਏ ਪਾਪਾਂ ਦਾ ਜੋ ਰਿਜ਼ਲਟ ਹੈ ਉਹ ਦੇਖ ਸਕਾਂ। ਪਰਮਾਤਮਾ ਨੇ ਕਿਹਾ ਕਿ ਅਜਿਹਾ ਕਰਨਾ ਬਹੁਤ ਖਤਰਨਾਕ ਹੈ, ਪਰ ਫਿਰ ਵੀ ਜੇ ਤੂੰ ਕਹਿੰਦਾ ਹੈ ਤਾਂ ਠੀਕ ਹੈ। ਹੁਣ ਉਸ ਵਿੱਚ ਅਜਿਹੀ ਸ਼ਕਤੀ ਆ ਗਈ, ਉਹ ਲੋਕਾਂ ਨੂੰ ਦੇਖ ਕੇ ਉਹਨਾਂ ਦਾ ਫਿਊਚਰ ਦੱਸ ਸਕਦਾ ਸੀ। ਉਸ ਨੇ ਅਜਿਹਾ ਫਿਊਚਰ ਦੇਖਿਆ, ਉਸ ਨੂੰ ਇੰਨਾ ਡਰ ਲੱਗਣ ਲੱਗ ਪਿਆ ਲੋਕਾਂ ਦਾ ਫਿਊਚਰ ਦੇਖ ਕੇ
ਕਿ ਉਸ ਨੇ ਫਿਊਚਰ ਦੇਖਣਾ ਬੰਦ ਕਰ ਦਿੱਤਾ। ਹੁਣ ਉਹ ਪਰਮਾਤਮਾ ਦੀ Bhagti ਵਿੱਚ ਫਿਰ ਬੈਠ ਗਿਆ ਅਤੇ ਪਰਮਾਤਮਾ ਨੇ ਉਸ ਨੂੰ ਫਿਰ ਦਰਸ਼ਨ ਦਿੱਤੇ। ਪਰਮਾਤਮਾ ਨੇ ਉਸ ਨੂੰ ਕਿਹਾ ਕਿ ਦੱਸੋ ਹੁਣ ਕੀ ਇੱਛਾ ਹੈ ਤੁਹਾਡੀ? ਉਸ ਵਿਅਕਤੀ ਨੇ ਕਿਹਾ ਕਿ ਹੇ ਪਰਮਾਤਮਾ, ਇੰਨੇ ਦੁਨੀਆ ਪਾਪ ਕਰ ਰਹੀ ਹੈ ਤਾਂ ਇੰਨੇ ਪਾਪਾਂ ਦਾ ਹਿਸਾਬ ਦੁਨੀਆ ਕਿਵੇਂ ਦੇਵੇਗੀ? ਪਰਮਾਤਮਾ ਨੇ ਕਿਹਾ ਕਿ ਹਰ ਇੱਕ ਜੂਨ ਭੁਗਤੇਗਾ ਅਤੇ ਇੱਕ ਮੱਕੜੀ ਦਾ ਜਾਲ ਆਪਣੇ ਵਾਸਤੇ ਪਾਪਾਂ ਦੇ ਰੂਪ ਵਿੱਚ ਪੈਦਾ ਕਰ ਰਹੇ ਹਨ ਅਤੇ ਪਾਪ ਉਸ ਮੱਕੜੀ ਦੇ ਜਾਲ ਵਿੱਚ ਉਸ ਨੂੰ ਫਸਾਣਗੇ। ਉਸ ਵਿਅਕਤੀ ਨੇ ਕਿਹਾ ਕਿ ਮਹਾਰਾਜ, ਮੈਂ ਕਈ ਜਾਨਵਰ ਦੇਖਦਾ ਹਾਂ, ਉਹਨਾਂ ਦਾ ਭਵਿੱਖ ਬਹੁਤ ਸੁੰਦਰ ਨਜ਼ਰ ਆਉਂਦਾ ਹੈ, ਇਹ ਕਿਵੇਂ? ਉਸ ਪਰਮਾਤਮਾ ਨੇ ਕਿਹਾ ਕਿ ਜੋ ਜੀਵ ਤੂੰ ਚੰਗੇ ਕਰਮਾਂ ਵਾਲਾ ਦੇਖਿਆ, ਉਹ ਪਰਮਾਤਮਾ ਦਾ ਪਿਆਰਾ ਹੈ ਅਤੇ ਉਸ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ। ਬਸ ਉਹ ਉਹ ਜੀਵ ਦੇ ਰੂਪ ਵਿੱਚ ਧਰਤੀ ਤੇ ਉੱਡ ਰਹੇ ਹਨ ਅਤੇ ਪਰਮਾਤਮਾ ਦੀ ਕੁਦਰਤ ਦਾ ਨਜ਼ਾਰਾ ਮਾਣ ਰਹੇ ਹਨ ਅਤੇ ਉਹ ਨਜ਼ਾਰਾ ਦੇਖ ਰਹੇ ਹਨ ਜੋ ਕੁਦਰਤ ਨੇ ਪੈਦਾ ਕੀਤਾ। ਪਰਮਾਤਮਾ ਦੀ ਇਹ ਗੱਲ ਸੁਣ ਕੇ ਵਿਅਕਤੀ ਨੇ ਕਿਹਾ ਕਿ ਹੇ ਪਰਮਾਤਮਾ, ਲੋਕ ਡਰਦੇ ਕਿਉਂ ਨਹੀਂ? ਪਰਮਾਤਮਾ ਬੋਲੇ, ਡਰ ਤਾਂ ਹਰ ਕਿਸੇ ਨੂੰ ਲੱਗਦਾ ਹੈ, ਪਰ ਡਰ ਘੱਟੇ ਦੇ ਥੱਲੇ ਲੁਕਿਆ ਹੋਇਆ ਹੈ, ਵਾਸਨਾਵਾਂ ਦੇ ਥੱਲੇ ਲੁਕਿਆ ਹੋਇਆ ਹੈ। ਜਿਸ ਦਿਨ ਉਹ ਘੱਟਾ ਉੱਤੋਂ ਲੱਥਾ ਤਾਂ ਅਸਲੀ ਡਰ ਉਤਪੰਨ ਹੁੰਦਾ ਹੈ ਅਤੇ ਫਿਰ ਉਹ ਡਰ ਦੇ ਕਰਕੇ ਪਰਮਾਤਮਾ ਦੀ ਮਿਹਰ ਦਾ ਭਾਗੀਦਾਰ ਨਹੀਂ ਬਣਦਾ, ਕਿਉਂਕਿ ਇਨਸਾਨ ਡਰਦਾ ਹੀ ਹੈ ਉਹ ਜੋ ਪਾਪੀ ਹੁੰਦਾ ਹੈ। ਜਿਸ ਨੇ ਚੰਗੇ ਕਰਮ ਕੀਤੇ ਉਹ ਕਦੇ ਵੀ ਨਹੀਂ ਡਰਦਾ। ਜੋ ਪਰਮਾਤਮਾ ਦਾ ਪਿਆਰਾ ਹੈ ਉਸ ਨੂੰ ਪਰਮਾਤਮਾ ਵੀ ਪਿਆਰ ਕਰਦੇ ਹਨ। ਇਸ ਤਰ੍ਹਾਂ ਉਸ ਵਿਅਕਤੀ ਨੇ ਪਰਮਾਤਮਾ ਕੋਲੋਂ ਮਾਫੀ ਮੰਗੀ ਅਤੇ ਕਿਹਾ ਕਿ ਮੈਨੂੰ ਫਿਊਚਰ ਦੇਖਣ ਦੀ ਸ਼ਕਤੀ ਨਾ ਦਿਓ। ਪਰਮਾਤਮਾ ਨੇ ਕਿਹਾ ਕਿ ਸਿਮਰਨ ਕਰੋ, ਹੁਣ ਵਾਲਾ ਟਾਈਮ ਚੰਗਾ ਬਤੀਤ ਕਰੋ, ਹੁਣ ਵਾਲੇ ਟਾਈਮ ਵਿੱਚ ਹੀ ਪਰਮਾਤਮਾ ਹੈ, ਆਉਣ ਵਾਲਾ ਟਾਈਮ ਪਰਮਾਤਮਾ ਚੰਗਾ ਹੀ ਬਣਾਵੇਗਾ। ਜੇਕਰ ਇਨਸਾਨ ਹੁਣ ਚੰਗੇ ਕੰਮ ਅਤੇ ਚੰਗਾ ਨਾਮ ਅਤੇ ਪਰਮਾਤਮਾ ਦਾ ਸਿਮਰਨ ਕਰਦਾ ਹੈ ਅਤੇ ਪਰਮਾਤਮਾ ਉਸ ਦੇ ਨਾਲ ਹੁੰਦੇ ਹਨ, ਜੋ ਪਰਮਾਤਮਾ ਦਾ ਸਿਮਰਨ ਹਰ ਪਲ ਕਰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।